ਆਰ ਆਪਣਾ ਪੂਰਾ ਧਿਆਨ ਕੇਂਦਰਿਤ ਕਰ ਰਹੀ ਹੈ ਤੇ ਹੁਣ ਵੀ ਆਉਣ ਵਾਲੇ ਦਿਨਾਂ ਚ ਦਿਵਾਲੀ ਤੋਂ ਪਹਿਲਾਂ-ਪਹਿਲਾਂ ਅਸੀਂ ਕਰਤਾਰੀਆਂ ਸਾਡੇ ਕੋਲੇ ਆਉਣ ਲੱਗ ਜਾਣੀਆਂ ਨੇ ਤੇ ਅਸੀਂ ਜਿਹੜੇ ਚੈੱਕ ਨੁਕਸਾਨ ਦੇ ਫਸਲਾਂ ਦਾ ਵੀ ਪਸ਼ੂਆਂ ਦਾ ਵੀ ਘਰਾਂ ਦਾ ਵੀ ਉਹਦੇ ਪੈਸੇ ਜਿਹੜੇ ਨੇ ਅਸੀਂ ਚੈੱਕ ਦੇਣੇ ਸ਼ੁਰੂ ਕਰਾਂਗੇ ਤਾਂ ਕਿ ਜਖਮ ਜਦੋਂ ਅੱਲਾ ਮੱਲਮ ਉਹਦੇ ਹੀ ਲੱਗੇ ਨਾਲ ਨਾਲ ਬੀਜ ਸੋਧ ਐਕਟ ਲਿਆਂਦਾ ਗਿਆ ਜਿਹੜਾ ਕੋਈ ਨਕਲੀ ਬੀਜ ਜਾਂ ਕੋਈ ਇਦਰੋਂ ਉਦਰੋਂ ਕੁਆਲਟੀ ਤੋਂ ਥੱਲੇ ਵਾਲਾ ਬੀਜ ਜਿਹੜਾ ਕੋਈ ਵੇਚੂਗਾ ਉਹਦੇ ਮੈਨੂਫੈਕਚਰਰ ਨੂੰ ਵੀ ਤੇ ਦੁਕਾਨਦਾਰ ਨੂੰ ਵੀ ਡੀਲਰ ਨੂੰ ਵੀ ਸਖਤ ਤੋਂ ਸਖਤ ਸਜ਼ਾਾਂ ਮਿਲਣਗੀਆਂ ਜੁਰਮਾਨਾ ਹੋਊਗਾ ਹੋ ਸਕਦਾ ਉਹਨਾਂ ਦੇ ਜਿਹੜੇ ਲਾਇਸੈਂਸ ਕੈਨਸਲ ਕਰ ਦਿੱਤੇ ਜਾਣ ਕਿਉਂਕਿ ਬੀਜ ਜੇ ਨਕਲੀ ਆ ਗਿਆ ਉਹ 6 ਮਹੀਨੇ ਬਾਅਦ ਪਤਾ ਲੱਗਦਾ ਜਦੋਂ ਝਾੜ ਆਉਂਦਾ ਕਿ ਇਹ ਨਕਲੀ ਨਿਕਲਿਆ ਤਾਂ ਉਦੋਂ ਉਹ ਉਹਦੀ ਪਰਪਾਈ ਕਰਨਾ ਬਹੁਤ ਔਖਾ ਹੋ ਜਾਂਦਾ ਇੱਕ ਵਾਰੀ ਕਬੀਲਦਾਰੀ ਦੀ ਗੱਡੀ ਲਈ ਤੋ ਲੈ ਜੇ ਦੁਬਾਰਾ ਚੜ੍ਹਨੀ ਬਹੁਤ ਔਖੀ ਹੋ ਜਾਂਦੀ ਐਸੇ ਤਰ੍ਹਾਂ ਸੀ ਪੈਸਟੀਸਾਈਡ ਦੇ ਵਿੱਚ ਵੀ ਕੀਤਾ ਕਿ ਗਵਰਨਮੈਂਟ ਵੱਲੋਂ ਸਰਟੀਫਾਈਡ ਪੈਸਟੀਸਾਈਡ ਹੀ ਵੇਚੇ ਜਾਣਗੇ ਇਸ ਤੋਂ ਇਲਾਵਾ ਸਦਨ ਦੇ ਧਿਆਨ ਵਿੱਚ ਇਹ ਵੀ ਲਿਆਂਦਾ ਗਿਆ ਕਿ 5 ਲੱਖ ਏਕੜ ਜਿਹੜੀ ਪ੍ਰਭਾਵਿਤ ਹੋਈ ਹੈ ਹੜ੍ਹਾਂ ਤੋਂ ਫਸਲ ਉਹਦੇ ਵਿੱਚ ਕਣਕ ਬੀਜਣ ਵਾਸਤੇ ਪੰਜਾਬ ਸਰਕਾਰ ਵੱਲੋਂ 2 ਲੱਖ ਕੁਇੰਟਲ ਬੀਜ ਜਿਹੜਾ ਉਹ ਫ੍ਰੀ ਦਿੱਤਾ ਜਾਊਗਾ ਕਿਉਂਕਿ ਲਗਭਗ 40 ਕਿਲੋ ਇੱਕ ਇੱਕ ਏਕੜ ਦਾ ਬੀਜ ਹੁੰਦਾ ਤਾਂ ਕੁਇੰਟਲ ਦੇ ਵਿੱਚ 2.5 2.5 ਮਣ ਹੁੰਦਾ 40 ਕਿਲੋ ਇੱਕ ਮਣ ਹੋ ਗਿਆ ਤਾਂ 2.5 ਦੁਣੀ 5 5 ਲੱਖ ਏਕੜ ਦਾ ਜਿੱਦੋ 1 ਲੱਖ ਕਦਾ ਸਰੋਂ ਦਾ ਬੀਜ ਤਾਂ ਕਿ ਜਛੀਤੂ ਛੀਤੀ ਉਹ ਕਣਕਾਂ ਬੀਜ ਕੇ ਉਹਨਾਂ ਦੀ ਕਬੀਲਦਾਰੀ ਲਈ ਤੇ ਆਵੇ ਬਾਕੀ ਜਿੰਨੇ ਵੀ ਪੁਨਰਵਾਸ ਦੇ ਵਿੱਚ ਲੋਕ ਯੋਗਦਾਨ ਪਾ ਰਹੇ ਨੇ rangla.punjab.gov.in ਤੇ ਵੈਬਸਾਈਟ ਤੇ ਜਾ ਕੇ ਉੱਥੇ ਜਿੰਨਾ ਵੀ ਵਿਦੇਸ਼ਾਂ ਤੋਂ ਜਾਂ ਇੱਥੋਂ ਇੰਡਸਟਰੀਅਲ ਐਨ ਜੀਓਜ਼ ਜਾਂ ਮੁਲਾਜ਼ਮ ਵੀ ਆਪਣੀਆਂ ਕੋਈ ਤਨਖਾਹਾਂ ਦੇ ਰਹੇ ਨੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਹਮੁੰਦਰ ਕਹਿੰਦੇ ਬਣਦਾ ਸੋ ਅਸੀਂ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਲੋਕਾਂ ਨਾਲ ਖੜਾਂਗੇ ਜਿਨ੍ਹਾਂ ਤੇ ਮਾਰ ਪਈ ਹੈ ਕੁਦਰਤ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੰਗੀ ਪੱਦਰ ਤੇ ਅਸੀਂ ਉਸ ਪੰਜਾਬ ਨੂੰ ਜਿਹੜਾ ਜਿਹੜਾ ਪ੍ਰਭਾਵਿਤ ਪੰਜਾਬ ਹੈ ਉਹਨੂੰ ਦੁਬਾਰੇ ਆਪਣੇ ਪੈਰਾਂ ਸਿਰ ਕਰਾਂਗੇ ਜਿਹੜੀਆਂ ਜ਼ਮੀਨਾਂ ਰੁੜ ਵੀ ਗਈਆਂ ਉਹਨਾਂ ਵਾਸਤੇ ਵੀ ਮੁਆਵਜ਼ਾ ਐਲਾਨ ਕੀਤਾ ਗਿਆ ਦਰਿਆ ਜਿਹੜਾ ਉਹ ਜ਼ਮੀਨਾਂ ਹੀ ਲੈ ਗਿਆ ਨਾਲ ਅੱਗੇ ਤੋਂ ਘੱਟ ਤੋਂ ਘੱਟ ਨੁਕਸਾਨ ਹੋਵੇ ਕੁਦਰਤ ਹੈ ਉੱਤੇ ਤਾਂ ਕੋਈ ਜ਼ੋਰ ਚੱਲ ਨਹੀਂ ਸਕਦਾ ਪਰ ਆਪਾਂ ਉਹਦੇ ਵਾਸਤੇ ਵੀ ਸਾਰਾ ਸਪੈਸ਼ਲ ਕਮੇਟੀਆਂ ਆਈਆਈਟੀ ਖੜਗਪੁਰ ਆਈਆਈਟੀ ਬੈਂਗਲੌਰ ਤੇ ਥਾਪਰ ਯੂਨੀਵਰਸਿਟੀ ਨਾਲ ਸੰਪਰਕ ਕਰਕੇ ਕਿਉਂਕਿ ਮਾਨਯੋਗ ਹਾਈ ਕੋਰਟ ਨੇ ਡੀਸਿਲਟਿੰਗ ਦੀ ਜਾਂਚ ਦੇਤੀ ਹੈ ਦ੍ਰਹਿਮਾਂ ਦੀ ਉਹਨਾਂ ਦਾ ਵੀ ਗਹਿਰਾਈ ਤੇ ਚੌੜਾਈ ਜਿਹੜੀ ਹੈ ਉਹ ਜਿਹਿਸ ਪਹਿਲਾਂ ਜਿਹੜੇ ਮਾਪਦੰਡ ਤੇ ਸੀ ਉਸੇ ਮਾਪਦੰਡ ਤੇ ਲਿਆਂਦੀ ਜਾਊਗੀ ਤਾਂ ਕਿ ਫਿਊਚਰ ਦੇ ਵਿੱਚ ਪਹਿਲੀ ਗਲਤੀ ਦਾ ਅਰਾਸ ਕਰਦੇ ਆ ਜਾਂ ਕੁਝ ਦਿਨ ਨਾ ਦੇਖਣੇ ਪੈਣ ਪਰ ਫਿਰ ਵੀ ਆਪਣੇ ਵੱਲੋਂ ਕਿਆਰੀ ਅਸੀਂ ਪ੍ਰੋਪਰ ਕਰਾਂਗੇ ਤੇ ਬਾਕੀ ਜਿੰਨੇ ਵੀ ਸੁਝਾਅ ਆਏ ਨੇ ਅ ਵਿਰੋਧੀ ਪਾਰਟੀਆਂ ਵੱਲੋਂ ਜਾਂ ਸਾਡੇ ਐਮਐਲਏ ਜਾਂ ਮੰਤਰੀ ਸਾਹਿਬਾਨਾਂ ਵੱਲੋਂ ਉਹਨਾਂ ਤੇ ਆਉਣ ਵਾਲੇ ਦਿਨਾਂ ਚ ਕਲੈਕਟਿਵ ਡਿਸੀਜਨ ਲੈ ਕੇ ਅਸੀਂ ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਜਿਹੜਾ ਉਹ ਫੈਸਲੇ ਕਰਾਂਗੇ ਕਿਉਂਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕੰਮ ਕਰਨ ਦਾ ਟਾਈਮ ਹੈ ਜਲਦੀਆਂ ਰਹਿੰਦੀਆਂ ਨੇ ਵੋਟਾਂ ਜਦੋਂ ਆਈਆਂ ਨੇੜੇ ਉਦੋਂ ਜੋ ਮਰਜ਼ੀ ਬੋਲ ਲੈਣ ਪਰ ਹੁਣ ਘਟੂ ਘਟ ਇੱਕ ਦੂਜੇ ਨੂੰ ਜਿਹੜਾ ਉਹ ਨੀਚਾ ਦਿਖਾਉਣ ਦੀ ਜਾਂ ਕੋਈ ਜਿੱਤ ਹਾਰ ਦੀ ਗੱਲ ਨਹੀਂ ਹੋਣੀ ਚਾਹੀਦੀ। ਦੁੱਖ ਦੀ ਗੱਲ ਇਹ ਹੈ ਕਿ ਅੱਜ ਬੀਜੇਪੀ ਦਾ ਕੋਈ ਇੱਥੇ ਨਹੀਂ ਆਇਆ। ਅਕਾਲੀ ਦਲ ਵੱਲੋਂ ਜਿਹੜਾ ਆਫੀਸ਼ੀਅਲ ਅਕਾਲੀ ਦਲ ਹੈ ਆਪਣੇ ਆਪ ਨੂੰ ਕਹਿੰਦਾ। ਉਹਨਾਂ ਦੇ ਜਿਹੜੇ ਮੈਂਬਰ ਨੇ ਉਹ ਨਹੀਂ ਇੱਥੇ ਆਏ। ਬੀਜੇਪੀ ਨੇ ਆਪਣੀ ਅਲੱਗ ਇੱਕ ਨਕਲੀ ਪ੍ਰਧਾਨ ਸਭਾ ਲਾਈ ਹੋਈ ਹੈ ਬਾਹਰ। ਉਹ ਉੱਥੇ ਆਪਣੇ ਦਿਲ ਦੀ ਭਰਾਸ ਕੱਢੀ ਜਾਂਦੇ ਨੇ ਕਿਉਂਕਿ ਤੇ ਇਹ ਵੀ ਜਨਤਾ ਦੀ ਐ ਵਿਧਾਨ ਸਭਾ ਇਹ ਆਫੀਸ਼ੀਅਲ ਵਿਧਾਨ ਸਭਾ ਇੱਥੇ ਆ ਕੇ ਕਿਉਂ ਨਹੀਂ ਗੱਲ ਕਰਦੇ ਅਸ਼ਵਨੀ ਕੁਮਾਰ ਜੀ ਚੁਣੇ ਹੋਏ ਨੇ ਉਹ ਇੱਥੇ ਤਾਂ ਆਉਂਦੇ ਨਹੀਂ ਕਿਉਂਕਿ ਇੱਥੇ ਹਸਾਬ ਦੇਣਾ ਪੈਣਾ ਹੈ ਰਿਕਾਰਡ ਤੇ ਜਾਣਾ ਸਾਰਾ ਇਹ ਉਹ ਉੱਥੇ ਬੋਲੀ ਜਾਂਦੇ ਜੇ ਇੰਨਾ ਹੀ ਚਾਹੇ ਨਕਲੀ ਚ ਬੋਲਣ ਦਾ ਇਤਿਹਾਸ ਤੈ ਦੇ ਦਿਓ ਫਿਰ ਲੋਕਾਂ ਨੇ ਤੁਹਾਨੂੰ ਇੱਥੇ ਵਾਸਤੇ ਭੇਜਿਆ ਕੋਈ ਆਪਣੀ ਵਿਧਾਨ ਸਭਾ ਬਣਾਉਣ ਵਾਸਤੇ ਨਹੀਂ ਭੇਜਿਆ ਕੇਐਮ ਸਰ ਹਲਕੀ ਦੀ ਗੱਲ 2 ਮਿੰਟ ਕਿਵੇਂ ਕਰਾਂਗੇ 2 ਮਿੰਟ ਤੇ ਮੈਂ ਵੀ ਜਦੋਂ ਉੱਥੇ ਪਾਰਲੀਮੈਂਟ ਚ ਬੋਲਦਾ ਸੀ ਮੈਨੂੰ ਵੀ 2 ਮਿੰ ਨੇ ਮੇਰੇ ਤਾਂ 40 40 ਸਕਿੰਟ ਵੀ ਦਿੰਦੇ ਰਹੇ ਆ ਗੱਲ ਕਰਨੀ ਆਉਣੀ ਚਾਹੀਦੀ ਐ 40 ਸਕਿੰਟਾਂ ਚ ਵੀ ਗੱਲ ਹੋ ਸਕਦੀ ਐ ਉਮੀਦ ਪਿੱਟੀ ਜੀ ਐਂਟੂ ਇੱਥੇ ਆਏ ਕਹਿੰਦੇ 12000 ਰੁਪਏ ਦਾ ਸਵਾਲ ਕੀਤਾ ਤਾਂ ਕਹਿੰਦੇ ਬੜੇ ਹਾਈ ਲੈਵਲ ਉਮੀਦ ਪਿੱਟੀ ਜੀ ਨੂੰ ਮੈਂ ਕਹਿਣਾ ਚਾਹੁੰਨਾ ਤੁਸੀਂ ਉੱਥੇ ਆਪਣੇ ਜਿਹੜੇ ਰੇਲਵੇ ਨਾਲ ਕੋਈ ਫਾਟਕ ਫੂਟਕ ਜਾਂ ਕੋਈ ਜਿਹੜੇ ਪੌੜੀਆਂ ਪੂੜੀਆਂ ਖਰਾਬ ਨੇ ਸਟੇਸ਼ਨਾਂ ਦੀਆਂ ਸਫਾਈ ਸਫੂਸ਼ ਇਹ ਉਹ ਕਰਵਾ ਦਿਓ ਇੱਥੇ ਤੁਸੀਂ ਇੱਥੇ ਤੁਹਾਡੇ ਪਰਿਵਾਰ ਚੋਂ ਪਹਿਲਾਂ ਆਏ ਸੀਗੇ ਉਹਨਾਂ ਦੀਆਂ ਜਿਹੜੀਆਂ ਹਜੇ ਤੱਕ ਉਹਨਾਂ ਦੇ ਕੀਤੇ ਹੋਏ ਜਿਹੜੇ ਉਹ ਹਜੇ ਤੱਕ ਭੁਗਤੀ ਜਾ ਰਹੇ ਹਨ ਉਹਨਾਂ ਦੇ ਕੰਮਾਂ ਨੂੰ ਇੱਥੇ ਭਵੇਂ ਦਰਸ਼ਨ ਦੇਣ ਦੀ ਨਾ ਹੀ ਕਿਰਪਾ ਕਰਨ ਉਹ ਲੋਕਾਂ ਨੇ ਭੇਜਿਆ ਨਹੀਂ ਪਹਿਲਾਂ ਉਹਦਾ ਭਰਾ ਭੇਜਤਾ ਸੀ ਕਹਿੰਦੇ ਤਾਂ ਉਹ ਵੀ ਨਹੀਂ ਭੇਜਿਆ ਠੀਕ ਹੈ ਨਾ ਸੋ ਇਸ ਕਰਕੇ ਜਿੱਥੇ ਜਿਹੜੀ ਪਾਰਟੀ ਵੱਲੋਂ ਵੀ ਹੈਗੇ ਨੇ ਉਹ ਉੱਥੇ ਜਾ ਕੇ ਪੰਜਾਬ ਦੇ ਹੱਕ ਦੀ ਗੱਲ ਕਰਨਗੇ ਜੀ ਕੱਲ ਨੂੰ ਮੈਂ 5 ਵਜੇ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਸ੍ਰੀ ਅਮੇਸ਼ਾਜ ਨੂੰ ਮਿਲੂੰਗਾ ਤੇ ਸਾਰਾ ਪੰਜਾਬ ਦਾ ਜਿਹੜਾ ਨੁਕਸਾਨ ਸਾਰਾ ਉਹਦਾ ਇੱਕ ਇੱਕ ਬੂਨ ਦਾ ਹਿਸਾਬ ਇੱਕ ਇੱਕ ਪੈਸੇ ਦਾ ਹਿਸਾਬ ਵੀ ਉਹਨਾਂ ਕੋਲੇ ਸਾਹਮਣੇ ਰੱਖਾਂਗੇ ਕਿ ਆ ਨੁਕਸਾਨ ਹੈ ਜੀ ਸਾਨੂੰ ਪੰਜਾਬ ਦੀ ਨੂੰ ਜਿਹੜੀ ਹੈ ਉਹ ਦਿਲ ਖੋਲ ਕੇ ਸਾਡੇ ਹੈਲਪ ਕਰੋ ਜਿਵੇਂ ਪੰਜਾਬ ਦਿਲ ਖੋਲ ਕੇ ਦੇਸ਼ ਨੂੰ ਅਨੰਦਪਨਾਤਾ ਦੇ ਦੇਣੇ ਇੱਧਰ ਆਏ ਹੋ ਸਾਰੇ ਦੇਖ ਕੇ ਗਏ ਕੁਝ ਦੇਖੇ ਨਹੀਂ ਗਏ ਕਿ ਕਿੰਨੇ ਲੱਗਦਾ ਮਤਲਬ 1600 ਕਰੋੜ ਦੇ ਵਿੱਚੋਂ ਵੀ 240 ਕਰੋੜ ਰੁਪਏ ਦੀ ਜਿਹੜੀ ਕਿਸ਼ਤ ਵੈਸੇ ਆਉਣੀ ਹੁੰਦੀ ਹੈ ਇੱਕ ਕਦੋਂ ਬਣਾਉਣੀ ਸੀ ਉਹ ਬਸ ਥੋੜਾ ਜਿਹਾ 10 ਦਿਨ ਪਹਿਲਾਂ ਕਰਤੀ ਉਹ ਕਹਿੰਦੇ ਇਹ ਵੀ 1600 ਕਰੋੜ ਦੇ ਵਿੱਚ ਹੀ ਮੰਨ ਲਓ ਮੰਨ 1600 ਕਰੋੜ ਦੇ ਵਿੱਚੋਂ ਵੀ ਇਧਰ ਉਧਰੋਂ ਸਕੀਮਾਂ ਚ ਪੈਸੇ ਕਟਾਈ ਜਾਂਦੇ ਆ ਜਦ ਕਿ ਉੱਥੇ ਬਿਹਾਰ ਜਾ ਕੇ ਵੋਟਾਂ ਨੇ ਉੱਥੇ ਕਹਿੰਦੇ 7 ਲੱਖ ਪਤਨੀ ਕਿੰਨੇ ਹਜ਼ਾਰ ਕਰੋੜ ਜਿਹੜਾ ਉਹ ਮਹਿਲਾਵਾਂ ਨੂੰ ਪਾਤਾ ਹੈ ਨਾ ਇੱਥੇ ਵੀ ਮਹਿਲਾਵਾਂ ਡੁੱਬ ਡੁੱਬੀਆਂ ਬੈਠੀਆਂ ਇੱਥੇ ਵੀ ਆਪਣੇ ਪੋਤਿਆਂ ਨੂੰ ਦਾਦੀਆਂ ਜਿਹੜੀਆਂ ਉਹ ਤੰਬੂਆਂ ਚ ਲਈ ਬੈਠੀਆਂ ਘਰਾਂ ਚੋਂ ਬਾਹਰ ਆ ਕੇ ਘਰਾਂ ਚ ਪਾਣੀ ਆ ਗਿਆ ਇੱਥੇ ਵਾਲੀਆਂ ਜਿਹੜੀਆਂ ਮਾਵਾ ਨੇ ਭੈਣਾ ਨੇ ਉਹ ਉਹਨਾਂ ਦਾ ਕੋਈ ਖਿਆਲ ਨਹੀਂ ਵੋਟਾਂ ਜਿੱਥੇ ਵੋਟਾਂ ਨੇ ਉੱਥੇ ਜਾ ਕੇ ਬੋਲੀ ਲਾ ਦਿੰਦੇ ਨੇ ਕਿੰਨੇ ਹਜ਼ਾਰ ਕਰੋੜ ਦੀਏ ਸੋ ਇਸ ਕਰਕੇ ਪੰਜਾਬ ਨਾਲ ਇਹ ਜਿਹੜਾ ਵਿਤਕਰਾ ਇਹ ਚੰਗਾ ਨਹੀਂ ਹੈਗਾ ਕੱਲ ਮੈਂ ਗੱਲਾਂ ਸਾਰੀਆਂ ਜਿਹੜੀਆਂ ਉਹ ਗ੍ਰਹਿ ਮੰਤਰੀ ਸਾਹਿਬ ਦੀ ਕੋਲ ਬਤਾਲੀ ਜਿਹੜਾ ਕਹਿ ਰਿਹਾ ਕਹਿੰਦੇ ਜੀ ਪੈਸਾ ਪੰਜਾਬ ਨੂੰ ਨਹੀਂ ਸਿੱਧੇ ਦੇਣਾ ਬਾਅਦ ਚ ਕਹਿੰਦੇ ਜੀ ਬਿਆਨ ਮੋੜ ਮੋੜ ਦਿੱਤਾ ਦੇਖੋ ਜੀ ਉਹ ਆਪਦੇ ਬਿਆਨ ਨੇ ਆਪਦੀ ਤੋਂ ਆਪ ਹੀ ਤੋੜ ਲੈਂਦੇ ਨੇ ਉਹ ਕਿਹਨੇ ਤੋੜ ਮੋੜਤਾ ਜੀ ਉਹਨੇ ਕਿਹਾ ਕਿਸਾਨਾਂ ਨੂੰ ਸਿੱਧਾ ਪੈਸੇ ਦੇਮਾ ਕਿ ਪੰਜਾਬ ਸਰਕਾਰ ਨੂੰ ਅਸੀਂ ਪੈਸੇ ਨਹੀਂ ਦਿੰਦੇ ਜਦੋਂ ਅਸੀਂ ਇਸ ਗੱਲ ਤੇ ਇਤਰਾਜ਼ ਕੀਤਾ ਕਿ ਫੈਡਰਲ ਸਟਰਕਚਰ ਨੂੰ ਤੋੜ ਦਿਓ ਤੁਸੀਂ ਅਨਡਿਕਲੇਅਰ ਯੂਟੀ ਬਣਾ ਰੱਖੀ ਹੈ ਪੰਜਾਬ ਗਵਰਨਰ ਸਾਹਿਬ ਮਿਲਦੇ ਪ੍ਰਧਾਨ ਮੰਤਰੀ ਨੂੰ ਮੁੱਖ ਮੰਤਰੀ ਨੂੰ ਮਿਲਣ ਦਾ ਟਾਈਮ ਨਹੀਂ ਮਿਲ ਰਿਹਾ ਤੇ ਤੁਸੀਂ ਸਿੱਧੇ ਪੈਸੇ ਦੇਓਗੇ ਫਿਰ ਤੁਸੀਂ ਅਨਡਿਕਲੇਅਰ ਰਾਸ਼ਟਰਪਤੀ ਰਾਜ ਹੀ ਲਾ ਰੱਖਿਆ ਫਿਰ ਫਿਰ ਪੰਜਾਬ ਨਾਲ ਇਦਾਂ ਧੱਕਾ ਕਰੋਗੇ ਤਾਂ ਫਿਰ ਜੇ ਪੰਜਾਬ ਮੁੱਕਰ ਗਿਆ ਫੂਡ ਦੇਣ ਤੋਂ ਫਿਰ ਕੀ ਕਰੋਗੇ ਪੰਜਾਬ ਨੂੰ ਨਾਲ ਤਾਂ ਕਹਿੰਦੇ ਨੇ ਫੂਡ ਬੋਲ ਹੈ ਸਾਡੀ ਤੇ ਨਾਲੇ ਜਦੋਂ ਕੋਈ ਨੁਕਸਾਨ ਹੋ ਜੇ ਉਹ ਕਹਿੰਦੇ ਨੇ ਨਹੀਂ ਪੈਸੇ ਤੁਹਾਨੂੰ ਨਹੀਂ ਮਿਲਣੇ ਪੈਸੇ ਸੀ ਆ ਕਰਾਂਗੇ ਉਹ ਕਰਾਂਗੇ ਸਰਕਾਰ ਚੁਣੀ ਹੋਈ ਸਰਕਾਰ ਹੈ 93 ਸੀਟਾਂ ਨੇ ਕੋਈ ਇਹ ਨਹੀਂ ਹੈਗਾ ਵੀ ਇਹਨਾਂ ਵਾਂਗੂ ਕੋਈ ਇਧਰੋਂ ਜੁਗਾਰ ਜਲਾ ਲਿਆ ਇਧਰੋਂ ਜੁਗਾਰ ਜਲਾ ਲਿਆ ਹੈ ਇਕੱਠੀ ਕੀਤੀ ਹੋਈ ਸਰਕਾਰ ਹੈ 93 ਨੇ ਜੀ ਠੀਕ ਹੈ ਨਾ ਇਸ ਵਕਤ 93 ਨੇ ਸੋ ਇਸ ਕਰਕੇ ਇਹ ਲੋਕਾਂ ਦੇ ਮੰਡੇਟ ਦਾ ਇਹ અપਮਾਨ ਕਰ ਰਹੇ ਲੋਕਾਂ ਦੇ ਫਤਵੇ ਦਾ અપਮਾਨ ਕਰ ਰਹੇ ਹੈ ਬਸ ਇਹੀ ਕਿੜ ਕੱਢ ਰਹੇ ਹੋਣਗੇ ਸ਼ਾਇਦ ਕਿ ਸਾਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲੋਕ ਪਸੰਦ ਕਰਦੇ ਨਹੀਂ ਕਰਦੇ ਠੀਕ ਹੈ ਨਾ ਜ਼ਰੂਰੀ ਥੋੜੀ ਹੁੰਦਾ ਡੈਮੋਕ੍ਰੇਸੀ ਚ ਵਿਰੋਧੀ ਪਾਰਟੀਆਂ ਵੀ ਹੁੰਦੀਆਂ ਨੇ ਪਰ ਗੁਲਦਸਤਾ ਜਿਹੜਾ ਹੁੰਦਾ ਨਾ ਉਹਦੇ ਚ ਰੰਗ ਬਰੰਗੇ ਫੁੱਲ ਚੰਗੇ ਲੱਗਦੇ ਨੇ ਹਰ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ ਆਪਣੀ ਖੁਸ਼ਬੂ ਹੁੰਦੀ ਹੈ ਆਪਣਾ ਰੰਗ ਹੁੰਦਾ ਹੈ ਇਹ ਕਹਿੰਦੇ ਗੁਲਦਸਤੇ ਚ ਇੱਕੋ ਰੰਗ ਦੇ ਫੁੱਲ ਚੰਨੇ ਚਾਹੀਦੇ ਨੇ ਉਹ ਗੁਲਦਸਤੇ ਨੂੰ ਜਿਆਦਾ دیر ਨਹੀਂ ਆਪਾਂ ਦੇਖ ਸਕਦੇ ਜਿਹਦੇ ਚ ਇੱਕੋ ਰੰਗ ਦੇ ਫੁੱਲ ਹੋਣ